ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ।
ਇਹ ਭਾਈ ਜਿਸ ਕਿਸੇ ਨੇ ਗਿਆਨ ਪਾਇਆ, ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਤੋਂ ਗਿਆਨ ਅਸੀਂ ਪਾਇਆ ਹੈ।
ਹਰ ਤਤ ਵਿਚਾਰਾ।
ਹਰੀ ਦਾ ਤਤ ਸਰੂਪ ਜੋ ਵਿਚਾਰਿਆ ਹੈ, ਇਹ ਗਿਆਨ ਹੈ।
ਮਤ ਮਲੀਨ ਪ੍ਰਗਟ ਭਈ।
ਮਤ ਭਾਵੇਂ ਆਤਮ ਵਿਸ਼ੇ ਵਿਸ਼ੈਣੀ ਮਲੀਨ ਸੀ, ਹੁਣ ਆਤਮ ਵਿਸ਼ੈਣੀ ਹੋ ਕੇ ਸੁੱਧ ਪ੍ਰਗਟ ਹੋ ਗਈ।
ਜਪ ਨਾਮ ਮੁਰਾਰਾ।
ਮੁਰਾਰਾ ਅਕਾਲ ਪੁਰਖ ਦਾ ਨਾਮ ਜਪਣੇ ਕਰਕੇ ਮਲੀਨ ਮਤ ਜਿਹੜੀ ਸੀ, ਮਲੀਨ ਬੁੱਧ ਹਸ਼ਨਈ, ਉਹ ਅੱਛੀ ਹੋ ਗਈ ਤੇ ਸੁੱਧ ਬੁੱਧ ਪ੍ਰਗਟ ਹੋ ਗਈ। ਜਪਿਆ ਜੋ ਮੁਰਾਰੀ ਦੇ ਨਾਮ ਦੇ ਤਾਈਂ।
ਸਿਵ ਸਕਤ ਮਿਟਾਈਆ।
ਮਲੀਨ ਮਤ ਸੀ ਵਿਦਿਆ ਕਰਕੇ, ਹੁਣ ਬ੍ਰਹਮ ਵਿਦਿਆ ਕਰਕੇ ਪ੍ਰਗਟ ਹੋ ਗਈ ਸੁੱਧ ਮਤ।
ਸਿਵ
ਜਪ ਨਾਮ ਮੁਰਾਰਾ, ਮੁਰਾਰੀ ਦਾ ਨਾਮ ਜਪਿਆ ਹੈ।
ਸਕਤ ਮਿਟਾਈਆ।
ਹੁਣ ਨਾ ਅਸੀਂ ਸ਼ਿਵ ਜੀ ਦੀ ਪੂਜਾ ਕਰਦੇ ਹਾਂ, ਨਾ ਸ਼ਕਤੀ ਪਾਰਵਤੀ ਨੂੰ ਮੱਥਾ ਟੇਕਦੇ ਹਾਂ। ਸ਼ਿਵ ਜੀ ਦੇ ਤਾਂ ਰਮੇਸ਼ਰ ਤੇ ਸ਼ਿਵਲਿੰਗ ਦੀ ਪੂਜਾ ਕਰਦੇ ਹੈ, ਸ਼ਕਤੀ ਦੀ ਕਮੱਖਿਆ ਦੇ ਤੇ ਜਾ ਕੇ ਪੂਜਾ ਕਰਦੇ ਹੈ। ਅਸੀਂ ਦੋਹਾਂ ਦੀ ਪੂਜਾ ਹੀ ਮਿਟਾਤੀ, ਨਾ ਸ਼ਿਵ ਅੱਗੇ ਦੋਹਾਂ ਦਾ, ਨਾ ਸ਼ਿਵ ਜੀ ਦੀ ਨਾ ਸ਼ਕਤੀ ਦੀ ਉਪਾਸਨਾ ਹੀ ਨਹੀਂ ਕਰਦੇ।
ਚੂਕਾ ਅੰਧਿਆਰਾ,
ਸ਼ਿਵ ਸਤੋ ਗੁਣ ਵਿਸ਼ਨੂੰ ਤੇ ਸ਼ਕਤੀ ਤਮੋ ਗੁਣ ਸ਼ਿਵ ਜੀ ਦੀ ਪੂਜਾ ਨਹੀਂ ਕਰਦੇ। ਸ਼ਿਵ ਸਤੋ ਗੁਣ ਤੇ ਸ਼ਕਤੀ ਤਮੋ ਗੁਣ ਤੇ ਰਜੋ ਗੁਣ ਤੀਜਾ ਵਿੱਚ ਲਾ ਲਓ। ਇਹ ਤਿੰਨਾਂ ਗੁਣਾਂ ਨੂੰ ਅੰਦਰੋਂ ਮੇਟ ਦਿੱਤਾ ਹੈ।
ਚੂਕਾ ਅੰਧਿਆਰਾ।
ਅਗਿਆਨ ਦਾ ਹਨੇਰਾ ਚੱਕਿਆ ਗਿਆ। ਸ਼ਿਵ ਸ਼ਬਦ ਪੁਰਖ ਪ੍ਰਕਿਰਤੀ ਦੀ ਪੂਜਾ ਛੱਡ ਦਿੱਤੀ ਹੈ, ਅਗਿਆਨ ਦਾ ਹਨੇਰਾ ਚੱਕਿਆ ਗਿਆ ਹੈ।
ਧੁਰ ਮਸਤਕ ਜਿਨ ਕੋ ਲਿਖਿਆ,
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਲਿਖੇ ਹੋਏ ਹੈ ਪੂਰਵ ਨਿਸ਼ਕਾਮ ਕਰਮਾਂ ਦੇ ਹਿਰਦੇ 'ਚ,
ਤਿਨ ਹਰ ਨਾਮ ਪਿਆਰਾ।
ਉਹਨਾਂ ਨੂੰ ਭਾਈ ਮਹਾਰਾਜ ਦਾ ਪਿਆਰਾ ਨਾਮ ਲੱਗਦਾ ਹੈ, ਬਾਕੀ ਜਪ ਨਹੀਂ ਸਕਦੇ, ਆਖਣ ਔਖਾ ਸਾਚਾ ਨਾਮ।
ਹਰ ਕਿਤ ਬਿਧ ਪਾਈਐ ਸੰਤ ਜਨ ਹੋ,
ਇਹ ਪ੍ਰਸ਼ਨ ਹੈ, ਇਹ ਸੰਤ ਭਗਤ ਜਨੋ ਜਿਗਿਆਸੂਆਂ ਵੱਲੋਂ ਇਹ ਕਿਹੜੀ ਵਿਧੀ ਨਾਲ ਪਰਮੇਸ਼ਰ ਪਾਈਦਾ ਹੈ, ਜਿਸ ਦੇ ਦਰਸ਼ਨ ਵੇਖ ਕੇ ਮਹਾਰਾਜ ਅਸੀਂ ਜਿਉਂਦੇ ਹੋਵੀਏ।
ਜਿਸ ਦੇਖ ਹਉ ਜੀਵਾ। ਹਰ ਬਿਨ ਚਸਾ ਨਾ ਜੀਵਤੀ।
ਸਾਡੀ ਬਿਰਤੀ ਤਾਂ ਹਰੀ ਦੀ ਪ੍ਰਾਪਤੀ ਬਿਨਾਂ ਚਸਾ 15 ਵਾਰੀ ਅੱਖ ਫਰਕੀਏ ਤਾਂ ਇੱਕ ਵਿਸਵਾ ਹੁੰਦਾ ਹੈ, 15 ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ। ਓਨਾ ਚਿਰ ਵੀ ਸਾਡੀ ਜ਼ਿੰਦਗੀ ਜਿਉਂਦੀ ਨਹੀਂ ਹੈ।
ਗੁਰ ਮੇਲੋ ਹਰ ਰਸ ਪੀਵਾ।
ਫਿਰ ਸਤਿਗੁਰੂ ਮੈਨੂੰ ਮੇਲ ਦਿਓ, ਅਸੀਂ ਹਰੀ ਦੇ ਰਸ ਨੂੰ ਪੀਣਾ ਕਰੀਏ।
ਰਹਾਉ ਹਉ ਹਰ ਗੁਣ ਗਾਵਾਂ ਨਿਤ ਹਰ ਸੁਣੀ।
ਅਸੀਂ ਤਾਂ ਭਾਈ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਾਂ ਤੇ ਹਰੀ ਦੇ ਨਾਮ ਨਿਤਾ ਪ੍ਰਤੀ ਸੁਣਦੇ ਹਾਂ।
ਹਰ ਹਰ ਗਤ ਕੀਨੀ,
ਹਰ ਹਰ ਨਾਮ ਨੇ ਸਾਡੀ ਪਿਆਰਿਓ ਗਤੀ ਮੁਕਤੀ ਕਰਤੀ, ਕਲਿਆਣ ਕੀਤੀ ਹੈ, ਪ੍ਰਾਪਤੀ ਕੀਤੀ ਹੈ।
ਹਰ ਰਸ ਗੁਰ ਤੇ ਪਾਇਆ।
ਇਹ ਹਰੀ ਦਾ ਰਸ ਗੁਰੂ ਅੰਗਦ ਸਾਹਿਬ ਤੋਂ ਪ੍ਰਾਪਤ ਕੀਤਾ ਹੈ।
ਮੇਰਾ ਮਨ ਤਨ ਲੀਨੀ,
ਸਾਡਾ ਮਨ ਵੀ ਤਨ ਵੀ ਮਹਾਰਾਜ ਚ ਲੀਨ ਹੋ ਗਿਆ, ਮਿਲ ਗਿਆ, ਭੇਦ ਹੋ ਗਿਆ ਹੈ।
ਧੰਨ ਧੰਨ ਗੁਰ ਸਤਿਪੁਰਖ ਹੈ।
ਧੰਨ ਸਤਿਗੁਰੂ ਨਾਨਕ ਦੇਵ ਦਾ ਰੂਪ ਸਤਿਪੁਰਖ ਅਕਾਲ ਪੁਰਖ ਸਤਪੁਰਖ ਧੰਨ ਧੰਨ ਸਤਿਗੁਰੂ ਸਤਪੁਰਖ ਹਮਾਰਾ। ਸਤ ਅਕਾਲ ਪੁਰਖ ਦਾ ਰੂਪ ਸਤਿਗੁਰੂ ਸਤਪੁਰਖ ਨੂੰ ਜਾਣਿਆ, ਸਤਿਗੁਰ ਤਿਸ ਕਾ ਨਾਮ। ਸਤਪੁਰਖ ਅਕਾਲ ਦੀ ਜੋਤ ਧੰਨ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਸਾਹਿਬ ਹਨ,
ਜਿਨ ਭਗਤ ਹਰ ਦੀਨੀ,
ਜਿਨ੍ਹਾਂ ਨੇ ਅਕਾਲ ਪੁਰਖ ਦੀ ਭਗਤੀ ਸਾਨੂੰ ਬਖਸ਼ੀ ਹੈ, ਦੇਣਾ ਕੀਤੀ ਹੈ।
ਜਿਸ ਗੁਰ ਤੇ ਹਰ ਪਾਇਆ,
ਜਿਸ ਗੁਰੂ ਅੰਗਦ ਸਾਹਿਬ ਤੋਂ ਅਕਾਲ ਪੁਰਖ ਹਰੀ ਅਸੀਂ ਪਾਇਆ ਹੈ,
ਸੋ ਗੁਰ ਹਮ ਕੀਨੀ।
ਅਸੀਂ ਤਾਂ ਭਾਈ ਉਹਨਾਂ ਨੂੰ ਗੁਰੂ ਕੀਤਾ, ਹੋਰ ਨਹੀਂ ਕਿਸੇ ਦੇ ਸੇਵਕ ਬਣੇ। ਪੰਜਾਬ ਮਹਾਰਾਜ ਸਾਹਿਬ ਚ ਇਸ ਪ੍ਰਕਾਰ 72 ਸਾਲ ਦੀ ਉਮਰ 'ਚ ਆ ਕੇ ਗਰੀਬ ਨਵਾਜ਼ ਜੀ ਨੂੰ ਗੁਰੂ ਅੰਗਦ ਸਾਹਿਬ ਨੂੰ ਗੁਰੂ ਧਾਰਿਆ ਸੀ। ਕਹਿੰਦੇ ਉਹਨਾਂ ਨੂੰ ਗੁਰੂ ਅਸੀਂ ਧਾਰਿਆ। ਭਾਈ ਕਾਹਨ ਸਿੰਘ ਨੇ ਜਿਹੜਾ ਮਹਾਨ ਕੋਸ਼ ਬਣਾਇਆ ਹੈ, ਉਹਦੇ 'ਚ ਪਾਠ ਬਦਲ ਕੇ ਉਹ ਕਹਿਤਾ ਸੋ ਗੁਰੈ ਮਕੀਨੀ। ਗੁਰੈ ਸ਼ਬਦ ਰਾਰੇ ਨੂੰ ਔਂਕੜ ਹੈ, ਵੇਖੋ ਹਾਹਾ ਮੁਕਤ ਹੈ। ਜੇ ਗੁਰੈ ਸ਼ਬਦ ਬਣਾਏ ਤਾਂ ਹਾਹੇ ਨੂੰ ਸਿਹਾਰੀ ਹੁੰਦੀ, ਰਾਰਾ ਮੁਕਤਾ ਹੁੰਦਾ। ਸੋ ਗੁਰੈ ਮਕੀਨੀ ਬਣਦਾ ਪਾਠ। ਮਕੀਨੀ ਅਰਥ ਕਿ ਉਹ ਗੁਰੂ ਮੁਕਾਮੀ ਸਾਨੂੰ ਮਿਲਿਆ, ਇਹ ਅਰਥ ਕੀਤਾ ਉਸਨੇ। ਉਹ ਗੁਰੂ ਅੰਗਦ ਸਾਹਿਬ ਨੂੰ ਅਸੀਂ ਗੁਰੂ ਕੀਤਾ, ਪਾਠ ਇਹੋ ਕਰਨਾ, ਸੋ ਗੁਰ ਹਮ ਕੀਨੀ। ਇਹੋ ਚੇਤੇ ਰੱਖਿਓ। ਮਹਾਨ ਕੋਸ਼ ਵਾਲੇ ਹੋਰ ਵੀ ਕਈ ਪਾਠ ਬਦਲੇ ਆਪਦੇ ਚਮਤਕਾਰੇ ਨਾਲ। ਉਹ ਹੋਣਗੇ ਪਾਠ ਜਿਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਦੇ ਇਹਦੇ ਵਿੱਚ ਬੜਾਂਸ ਵਿੱਚ ਪਾਠ ਆਉਂਦੇ ਆ, ਉਹ ਉਹਨਾਂ ਪਾਠਾਂ ਨੂੰ ਬਦਲਣਾ ਕੀਤਾ ਉਹਨਾਂ ਨੇ। ਉਹ ਕਹਿੰਦਾ ਕਾਲ ਖਿਡਾਰੂ ਆਏ, ਇਹ ਕਾਲ ਖਿਡਾਰੀ ਬਣ ਕੇ ਆਇਆ, ਖਿਡਾਰੂ ਦਾ ਅਰਥ ਕਰਦਾ ਖੜਾ ਰੂਆਏ ਰੂਆਏ ਨਾਲ ਰੁੱਕੇ ਮਾਰਦਾ ਕਾਲ ਖੜਾ।
ਗੁਣ ਦਾਤਾ ਹਰ ਰਾਏ ਹੈ,
ਇਸ ਤਰ੍ਹਾਂ ਇਹ ਲੋਕ ਵਿਦਵਾਨ ਲੋਕਾਂ ਨੇ ਯਤਨ ਬੜੇ ਕੀਤੇ ਆ। ਵਿਵੇਕਾ ਸਿੰਘ ਗਿਆਨੀ ਤੋਂ ਪੜ੍ਹੇ ਤਰਨਤਾਰਨ ਵਾਲੇ ਸੂਰਮੇ ਤੋਂ, ਉਹ ਉਸਦੇ ਜੁੰਮੇ ਲਾਉਂਦਾ ਹੁੰਦਾ ਕਿ ਜਿਹੜੀ ਜਿਹੜੀ ਗੱਲ ਹੋਵੇ ਉਹਦੇ ਜੁੰਮੇ ਲਾ ਕੇ ਛੁਟਕਾਰਾ ਪਾਇਆ ਇਹਨਾਂ ਉਹਦੇ ਮਹਾਨ ਕੋਸ਼ ਵਿੱਚ।
ਗੁਣ ਦਾਤਾ ਹਰ ਰਾਏ ਹੈ,
ਉਹ ਗੁਣਾਂ ਦਾ ਦਾਤਾ ਹਰੀ ਰਾਜਾ ਪਰਮੇਸ਼ਰ ਹੈ।
ਹਮ ਅਵਗੁਣ ਆਰੇ।
ਅਸੀਂ ਤਾਂ ਮਹਾਰਾਜ ਔਗਣਾਂ ਵਾਲੇ ਹਾਂ ਸੱਚੇ ਪਾਤਸ਼ਾਹ।
ਪਾਪੀ ਪਾਥਰ ਡੂਬਦੇ,
ਅਸੀਂ ਤਾਂ ਮਹਾਰਾਜ ਪਾਪੀ ਸੀ, ਪਾਪਾਂ ਨੂੰ ਕਰਨ ਵਾਲੇ ਪੱਥਰਾਂ ਨਾਲ ਹੀ ਭਾਰੇ, ਪਾਪਾਂ ਕਰਕੇ ਡੁੱਬ ਰਹੇ ਸੀ।
ਗੁਰਮਤਿ ਹਰ ਤਾਰੇ।
ਤੁਸੀਂ ਤਾਂ ਪੱਥਰ ਵੀ ਤਾਰ ਤੇ ਗੁਰਮਤਿ ਦੁਆਰਾ ਹਰੀ ਆਪ ਤਾਰੇ, ਜਹਾਜ਼ ਦੀ ਨਹੀਂ ਆਏ ਹੋ, ਆਪ ਤਰਦੇ ਹੋ, ਗੁਰਮਤਿ ਦੇ ਕੇ ਹੋਰਨਾਂ ਨੂੰ ਤਾਰ ਦਿੱਤਾ ਹੈ।
ਤੂੰ ਗੁਣ ਦਾਤਾ ਨਿਰਮਲਾ,
ਹੇ ਮਹਾਰਾਜ ਸਾਰਿਆਂ ਗੁਣਾਂ ਦਾਤਾ ਹੈ ਤੂੰ, ਨਿਰਮਲ ਉਜਲ ਹੈ, ਮਾਇਆ ਦੀ ਮੈਲ ਤੋਂ ਰਹਿਤ ਹੈ।
ਹਮ ਅਵਗੁਣ ਆਰੇ।
ਅਸੀਂ ਤਾਂ ਮਹਾਰਾਜ ਗੁਨਾਹਾਂ ਨੂੰ ਕਰਨ ਵਾਲੇ, ਤੁਸੀਂ ਬਖਸ਼ਣ ਵਾਲੇ ਹੋ।
ਹਰ ਸਰਣਾਗਤ ਰਾਖ ਲੇਹੁ,
ਹੇ ਹਰੀ ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ, ਕਿਰਪਾ ਕਰਕੇ ਰੱਖਿਆ ਕਰ ਲਓ।
ਮੂੜ ਮੁਗਧ ਨਿਸਤਾਰੇ।
ਤੁਸੀਂ ਤਾਂ ਮਹਾਰਾਜ ਜਿਹੜੇ ਮੂਰਖ ਸੀ, ਮੁਗਧ ਸੀ, ਉਹਨਾਂ ਨੂੰ ਵੀ ਸੰਸਾਰ ਤੋਂ ਤਾਰਤਾ। ਪਰਮਾਰਥ ਤੋਂ ਹੀਣੇ ਮੁਗਧ ਸਨ, ਮੂੜ ਵਿਵਹਾਰਾਂ ਤੋਂ ਜਿਹੜੇ ਹੀਣੇ ਸੀ, ਉਹਨਾਂ ਨੂੰ ਵੀ ਤਾਰਤਾ ਸੱਚੇ ਪਾਤਸ਼ਾਹ ਆਪ ਨੇ।
ਸਹਿਜ ਆਨੰਦ ਸਦਾ ਗੁਰਮਤੀ,
ਸਹਿਜ ਗਿਆਨ ਕਰਕੇ ਆਨੰਦ ਪ੍ਰਾਪਤ ਹੋਇਆ ਸਦਾ ਸਦਾ ਗੁਰਮਤੀਆਂ ਨੂੰ, ਜਿਨ੍ਹਾਂ ਨੇ ਹਰ ਹਰ ਨਾਮ ਨੂੰ ਮਨ 'ਚ ਧਿਆਉਣਾ ਕੀਤਾ ਹੈ।
ਹਰ ਹਰ ਮਨ ਧਿਆਇਆ। ਸੱਜਣ ਹਰ ਪ੍ਰਭ ਪਾਇਆ,
ਉਹ ਹਰੀ ਪ੍ਰਭੂ ਸੱਜਣ ਪਿਆਰਾ ਪਾ ਲਿਆ ਤੇ ਘਰ ਵਿੱਚ ਇਸ ਵੇਲੇ ਆਨੰਦ ਪ੍ਰਾਪਤ ਹੋ ਗਿਆ ਸਾਧ ਸੰਗਤ ਦੁਆਰਾ ਦੇ ਕੀ ਉਸ ਵੇਲੇ ਜਸ ਨੂੰ ਗਾਉਣਾ ਕੀਤਾ ਹੈ।
ਘਰ ਸੋਹਿਲਾ ਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ,
ਹੇ ਹਰੀ ਪ੍ਰਭੂ ਜੀ, ਸਾਡੇ ਦਇਆ ਤੁਸੀਂ ਕੀਤੀ ਹੈ, ਸਾਡੀ ਇਹ ਬੇਨਤੀ ਹੈ, ਸਾਨੂੰ ਮਹਾਰਾਜ ਹਰ ਨਾਮ ਚੇਤੇ ਕਰਾਇਆ ਹੈ, ਇਵੇਂ ਹੋਰਨਾਂ ਨੂੰ ਵੀ ਮਹਾਰਾਜ ਚਿਤਾਇਆ ਕਰੋ, ਚੇਤੇ ਕਰਾਇਆ ਕਰੋ।
ਹਰ ਹਰ ਚੇਤਾਇਆ।
ਇਹ ਸਾਡੀ ਬੇਨਤੀ ਹੈ ਸਭਨਾਂ ਦੀ ਬਾਬਤ।
ਜਨ ਨਾਨਕ ਮੰਗੈ ਧੂੜ ਤਿਨ,
ਮਹਾਰਾਜ ਸਾਹਿਬ ਜੀ ਨੇ 18 ਸ਼ਬਦ ਉਚਾਰਨ ਕੀਤੇ ਆ ਤੀਜੇ ਪਾਤਸ਼ਾਹ ਨੇ। ਸਤਿਗੁਰੂ ਜੀ ਕਹਿੰਦੇ ਸੀ, ਜਨ ਮਹਾਰਾਜ ਉਹਨਾਂ ਪਿਆਰਿਆਂ ਦੀ ਧੂੜ ਮੰਗਦੇ ਹਾਂ ਜਿਨ੍ਹਾਂ ਨੂੰ ਮੇਰੇ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਆਪ ਨੂੰ ਗੁਰੂ ਜਾਣ ਕੇ ਪਾਇਆ ਹੈ, ਹੋਰਨਾਂ ਦੀ ਝੂਠਿਆਂ ਦੀ ਆਸ ਛੱਡੀ ਹੈ, ਆਪ ਨੂੰ ਗੁਰੂ ਧਾਰ ਕੇ ਗੁਰੂ ਨਾਨਕ ਮਿਲਿਆ ਬਾਹਰੋਂ ਤੇ ਚਰਨਾਂ ਕੋ ਬਲਿਹਾਰਾ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ ਜਿਹਨਾਂ ਨਿਸ਼ਚਾ ਕੀਤਾ ਕਿ ਮੇਰੇ ਸਤਿਗੁਰੂ ਨਾਨਕ ਦੇਵ ਜੀ ਗੁਰੂ ਹਨ।
ਜਿਨ ਸਤਿਗੁਰ ਪਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ।
ਹਰ ਹਰ ਚੇਤ ਆਇਆ ਨਾਨਕ ਮੰਗੈ ਧੂੜ ਤਿਨ ਜਿਨ ਸਤਿਗੁਰ ਪਾਇਆ।
ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਗਉੜੀ ਵਾਰੜੀ ਮਹੱਲਾ ਚੌਥਾ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪੰਡਤ ਸਾਸਤ ਸਿਮਰਤ ਪੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਰਾਮਦਾਸ ਸਾਹਿਬ ਮਹਾਰਾਜ, ਜਿਸ ਪ੍ਰਕਾਰ ਪੂਰਨਮਾਸੀ ਦਾ ਚੰਦਰਮਾ ਜਦੋਂ ਚੜ੍ਹਦਾ ਹੈ, ਚਕੋਰ ਸਾਰੇ ਲੇਹ ਲਾ ਕੇ ਬੈਠ ਜਾਂਦੇ ਹਨ, ਇਉਂ ਗੁਰੂ ਮਹਾਰਾਜ ਸਾਹਿਬ ਪੂਨਿਓ ਪੂਰਾ ਚੰਦ ਆਕਾਸ਼ ਪਸਰੇ ਕਲਾ ਸਹਿਜ ਪ੍ਰਕਾਸ਼, ਪੂਰਨਮਾਸੀ ਚੰਦਰਮਾ ਦੀ ਨਿਆਈ ਪ੍ਰਕਾਸ਼ਵਾਨ ਹਨ। ਪੁੰਨਿਆਂ ਦੇ ਚੰਦ ਤਾਂ ਕਲੰਕ ਹੈ, ਮਹਾਰਾਜ ਸਾਹਿਬ ਕਲੰਕਾਂ ਨੂੰ ਧੋਣ ਵਾਲੇ ਹਨ ਅਤੇ ਚੰਦਰਮਾ ਘਟਣ ਲੱਗ ਜਾਂਦਾ ਪੁੰਨਿਆਂ ਤੋਂ ਮਗਰੋਂ ਗੁਰੂ ਸਾਹਿਬ ਜੀ ਇੱਕ ਰਸ ਰਹਿੰਦੇ ਹਨ। ਚੰਦਰਮਾ ਦਾ ਤੇਜ ਫਿੱਕਾ, ਗੁਰੂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਦਿਨ ਬ ਦਿਨ ਦੂਣਾ ਚੌਗੁਣਾ ਹੈ। ਚੰਦਰਮਾ ਜਿਹੜਾ ਹੈ ਗੁਰੂ ਦੇ ਸਰਾਫ ਕਰਕੇ ਘਟਦਾ ਵੱਧਦਾ ਹੈ। ਗੁਰੂ ਮਹਾਰਾਜ ਸਾਹਿਬ ਸਰਾਫਿਆਂ ਨੂੰ ਬਖਸ਼ਣ ਵਾਲੇ ਹਨ, ਘਟਣ ਮਿਲਣ ਤੋਂ ਰਹਿਤ ਕਰਕੇ ਇੱਕ ਰਸ ਵਾਹਿਗੁਰੂ ਚ ਮਿਲਣ ਵਾਲੇ ਹਨ। ਚੰਦਰਮਾ ਨੂੰ ਵੇਖ ਕੇ ਚਕੋਰ ਲਿਵ ਲਾ ਲੈਂਦੇ ਹੈ। ਕਿਉਂ ਸਿੱਖਾਂ ਦੀਆਂ ਗੁਰੂ ਸਾਹਿਬ ਦੇ ਨੇਤਰ ਲੱਗੇ ਰਹਿੰਦੀਆਂ, ਹਰ ਵਕਤ ਬਿਰਤੀਆਂ ਜੁੜੀਆਂ ਰਹਿੰਦੀਆਂ ਹਨ। ਚਕੋਰਾਂ ਨੂੰ ਵੇਖ ਕੇ ਕਮੀਆਂ ਖਿੜ ਜਾਂਦੀਆਂ, ਇਹ ਸਿੱਖਾਂ ਦੀਆਂ ਨਿਰਮਲ ਬੁੱਧੀਆਂ ਖਿੜ ਜਾਂਦੀਆਂ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਵੇਖ ਕਰਕੇ। ਚੰਦਰਮਾ ਨੂੰ ਵੇਖ ਕਰਕੇ ਸਾਧ ਸੰਗਤ ਜੀ ਤਪਸ਼ ਮਿਟ ਜਾਂਦੀ ਹੈ। ਇਸੇ ਪ੍ਰਕਾਰ ਗੁਰੂ ਸਾਹਿਬ ਦਰਸ਼ਨ ਦੇਖ ਕੇ ਕ੍ਰਿਸ਼ਨਾ ਦੀ ਤਪਸ਼ ਮਿਟ ਜਾਂਦੀ ਹੈ। ਚੰਦਰਮਾ ਚੜ੍ਹੇ ਤੋਂ ਸੂਰਜ ਦੀ ਜਿਹੜੀ ਤਪਸ਼ ਹੈ ਉਹ ਸਾਰੀ ਸ਼ਾਂਤ ਹੋ ਜਾਂਦੀ ਹੈ। ਕਿਉਂ ਗੁਰ ਸਸ ਦੇਖੇ ਜੇ ਲਹਿ ਜਾਏ ਸਭ ਤਪਨਾ। ਗੁਰੂ ਚੰਦਰਮਾ ਦੇ ਵੇਖਣੇ ਕਰਕੇ ਸਾਰੀਆਂ ਤਪਸ਼ਾਂ ਜਿਹੜੀਆਂ ਵਿਛੋੜੇ ਦੀਆਂ ਉਹ ਲਹਿ ਜਾਂਦੀਆਂ ਹਨ। ਚੰਦਰਮਾ ਤਾਂ ਕਾਲ ਦੇ ਅਧੀਨ ਹੈ, ਗੁਰੂ ਮਹਾਰਾਜ ਸਾਹਿਬ ਸੇਵਕਾਂ ਦੇ ਵੱਸ ਹੋਣਗੇ। ਚੰਦਰਮਾ ਜਿਹੜਾ ਹੈ ਇਹ ਤਾਂ ਅਮੱਸਿਆ ਦੀ ਰਾਤ ਕਰ ਲੈਂਦਾ, ਗੁਰੂ ਮਹਾਰਾਜ ਸਾਹਿਬ ਜੀ ਅਗਿਆਨ ਦੀ ਅਮੱਸਿਆ ਦੀ ਵਿਦਿਆ ਦੀ ਰਾਤ ਨੂੰ ਮੇਟਣ ਵਾਲੇ ਹਨਗੇ। ਚੰਦਰਮਾ ਜਿਹੜਾ ਹੈ ਉਹ ਸਾਧ ਸੰਗਤ ਜੀ ਵਾਧਾ ਘਟਦਾ, ਗੁਰੂ ਮਹਾਰਾਜ ਸਾਹਿਬ ਇੱਕ ਰਸ ਰਹਿਣ ਵਾਲੇ ਹਨ। ਸੋ ਚੰਦਰਮਾ ਤਾਂ ਆਪਣੇ ਗੁਰੂ ਤੋਂ ਸਰਾਫ ਲੈ ਕੇ ਕਲੰਕੀ ਹੋ ਗਿਆ ਸੀ, ਗੁਰੂ ਮਹਾਰਾਜ ਸਾਹਿਬ ਸਰਾਫਿਆਂ ਨੂੰ ਕਲੰਕੀਆਂ ਨੂੰ ਬਖਸ਼ਣ ਵਾਲੇ ਹਨ। ਕਿਉਂ ਗੁਰੂ ਸਾਹਿਬ ਗੁਰੂ ਸਾਹਿਬ ਹੀ ਹੈ, ਚੰਦਰਮਾ ਚੰਦਰਮਾ ਹੀ ਹੈ, ਮਹਾਰਾਜ ਤੁੱਲ ਨਹੀਂ ਹੋ ਸਕਦਾ। ਸੋ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ। ਆਪ ਜੀ ਨੂੰ ਸਿੱਖਾਂ ਨੂੰ ਪੁੱਛਿਆ, ਸੱਚੇ ਪਾਤਸ਼ਾਹ ਜੀ ਸਾਨੂੰ ਇਸ ਗੱਲ ਦੀ ਸਮਝ ਨਹੀਂ, ਅਸੀਂ ਕਿਹੜਾ ਕਰਤੱਵ ਕਰਨਾ ਹੈ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ। ਸੁਣ ਕੇ ਮਹਾਰਾਜ ਨੇ ਸਿੱਖਾਂ ਨੂੰ ਪੁੱਛਿਆ, ਭਾਈ ਕੀ ਕੀ ਲੋਕਾਂ ਦੇ ਪ੍ਰਸ਼ਨ ਹਨ? ਤਾਂ ਸਿੱਖਾਂ ਨੂੰ ਬਚਨ ਕੀਤੇ, ਉਹਨਾਂ ਨੂੰ ਆਪਣੀ ਬਾਣੀ 'ਚ ਗੁੰਥਨ ਕਰਕੇ ਜਗਿਆਸੂ ਦੇ ਜਿਹੜਾ ਮੁੱਖ ਵਾਲਾ ਪ੍ਰਸ਼ਨ ਹਨ, ਆਪ ਦੁਆਰਾ ਮਹਾਰਾਜ ਸਾਹਿਬ ਨਾਮ ਦੀ ਮਹੱਤਤਾ ਕਹਿੰਦੇ ਹੋਏ ਨਾਮ ਦੇ Simran ਕਰਕੇ ਉੱਚੇ ਹੋਈਦਾ, ਨੀਵੇਂ ਬਣ ਕੇ ਨਾਮ ਬਣੀਏ ਜਪੀਏ, ਆਪਾ ਭਾਵ ਮੇਟ ਕਰਕੇ ਫੇਰ ਨਿਹਾਲ ਹੋ ਜਾਈਦਾ। ਇਸ ਤਰ੍ਹਾਂ ਗੌੜੀ ਗੁਆਰੇ ਦੀ ਮਹਾਰਾਜ ਸਾਹਿਬ ਜਾਤੀ ਹੈ, ਗੌੜੀ ਦੀ ਮਹੱਲਾ ਚੌਥਾ ਚੌਥੇ ਪਾਤਸ਼ਾਹ ਉਚਾਰਦੇ ਹੈ। ਚੌਥਾ ਅੱਖਰਾਂ 'ਚ ਤਾਂ ਲਿਖ ਕੇ ਦਿਖਾਇਆ ਹੈ, ਉਹ ਕੋਈ ਚਾਰ ਨਾ ਕਹੇ, ਜਿਵੇਂ ਪੋਠੋਹਾਰ ਦੇ ਮਹੱਲਾ ਚਾਰ ਕਹਿ ਦਿੰਦੇ ਹੈ, ਇਹ ਚੌਥਾ ਹੀ ਉਚਾਰਨ ਕਰਨਾ, ਅੱਖਰਾਂ 'ਚ ਲਿਖ ਕੇ ਸੱਚੇ ਪਾਤਸ਼ਾਹ ਤਾਂ ਦਿਖਾਇਆ ਹੈ। ਤੇ ਚੌਪਦੇ ਚੌ ਚੌ ਪੌੜੀਆਂ ਵਾਲੇ ਸ਼ਬਦ ਆਉਣਗੇ। ਪੋਠੋਹਾਰ ਦੇ ਮਹੱਲਾ 3, ਮਹੱਲਾ 2, ਮਹੱਲਾ 1 ਕਿਉਂ ਕਰਨ ਲੱਗ ਜਾਂਦੇ ਆ। ਮਹਾਰਾਜ ਸਾਹਿਬ ਨਿਯਮ ਦੱਸਿਆ, ਮਹੱਲਾ ਚੌਥਾ, ਮਹੱਲਾ ਤੀਜਾ, ਮਹੱਲਾ ਪਹਿਲਾ, ਮਹੱਲਾ ਦੂਜਾ, ਇਸ ਪ੍ਰਕਾਰ ਨਿਯਮ ਬਣਾਏ ਹਨ। ਮਹੱਲਾ ਪੰਜਵਾਂ, ਪਾਤਸ਼ਾਹੀ ਦਸਵੀਂ, ਚੌ ਚੌ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਸ੍ਰੀ ਅਕਾਲ ਵਾਹਿਗੁਰੂ ਰੂਪ ਗੁਰੂ ਚੇਤਨ ਸਰੂਪ ਪ੍ਰਸਾਦਨੰਦ ਰੂਪ ਹੈ। ਸੋ ਸਤਿਗੁਰਾਂ ਦੀ ਕਿਰਪਾ ਕਰਕੇ ਐਸਾ ਸਰੂਪ ਪ੍ਰਾਪਤ ਹੁੰਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬਾਣੀ ਦਾ ਆਰੰਭ ਕਰਦੇ ਹਨ।
ਪੰਡਤ ਸਾਸਤ ਸਿਮਰਤ ਪੜਿਆ।
ਉਧਰ ਬੀਬੀ ਅੰਦਰ ਲੈ ਗਏ ਮਹਾਰਾਜ ਦੇ ਗੁਰੂ ਸਾਹਿਬ ਦੇ।
ਪੰਡਤ ਸਾਸਤ ਸਿਮਰਤ ਪੜਿਆ।
ਹਜ਼ੂਰ ਫਰਮਾਉਂਦੇ ਹਨ, ਪੰਡਤ ਆਪਣੇ ਆਪ ਨੂੰ ਜੋ ਵਿਦਵਾਨ ਕਹਾਉਂਦੇ ਹਨ, ਵਿਦਿਆ ਨੂੰ ਪੜ੍ਹ ਪੜ੍ਹ ਕੇ, ਉਹ ਛੇ ਸ਼ਾਸਤਰਾਂ ਦੇ ਸਾਂਸ, ਨਿਆਂ, ਪੂਰਬ ਮੀਮਾਂਸਾ, ਵਿਸ਼ੇਸ਼ਕ ਤੇ ਪਤੰਜਲ ਤੇ ਵੇਦਾਂਤ ਆਦਿਕ। ਇਹ ਪੰਡਤ ਲੋਕ ਜਿਹੜੇ ਵਿਦਵਾਨ ਲੋਕ ਹੈ, ਵਿਦਿਆ ਨੂੰ ਪੜ੍ਹ ਕੇ ਸ਼ਾਸਤਰਾਂ ਨੂੰ ਪੜ੍ਹਦੇ ਰਹਿੰਦੇ। ਕੋਈ ਨਿਆਂ ਦੇ ਪੰਡਤ ਹੈ, ਕੋਈ ਵੇਦਾਂਤ ਦੇ ਪੰਡਤ ਹੈ, ਕੋਈ ਸਿਮਰਤੀਆਂ ਮਨੂ ਸਿਮਰਤੀ, ਜਾਗਵਲਕ ਸਿਮਰਤੀ, ਵਿਸ਼ੇਸ਼ ਸਿਮਰਤੀ, ਇਹ ਸਿਮਰਤੀਆਂ ਆਦਿਕਾਂ ਨੂੰ ਪੜ੍ਹਿਆ ਕਰਦੇ ਹਨ।
ਜੋਗੀ ਗੋਰਖ ਗੋਰਖ ਕਰਿਆ।
ਜੇ ਜੋਗੀਆਂ ਦੇ ਮਤੇ ਜਾਈਏ ਤਾਂ ਜੋਗੀ ਕਹਿੰਦੇ ਗੋਰਖ ਹੀ ਬ੍ਰਹਮ ਦਾ ਰੂਪ ਹੈ, ਗੋਰਖ ਗੋਰਖ ਦਾ ਉਚਾਰਨ ਕਰਿਆ ਕਰਦੇ ਹਨ।
ਮੈਂ ਮੂਰਖ ਹਰ ਹਰ ਜਪ ਪੜਿਆ।
ਇਹ ਸਤਿਗੁਰੂ, ਮੈਂ ਤਾਂ ਭਾਵੇਂ ਦੁਨੀਆ ਦੀ ਨਿਗਾਹ ਵਿੱਚ ਬਸਮਝ ਹਾਂ, ਪਰ ਮੈਂ ਹਰ ਹਰ ਦੇ ਜਾਪ ਨੂੰ ਪੜ੍ਹਨਾ ਪਸੰਦ ਸਮਝਿਆ। ਸੁਣ ਕੇ ਗੁਰੂ ਸਾਹਿਬ ਕਹਿੰਦੇ ਹੈ, ਗੁਰਸਿੱਖ ਤੂੰ ਸਭ ਤੋਂ ਉੱਤਮ ਹੈ ਜੋ ਮਹਾਰਾਜ ਦੇ ਨਾਮ ਦੇ ਜਾਪ ਨੂੰ ਪੜ੍ਹਦਾ ਹੈ।
ਨਾ ਜਾਣੈ ਕਿਆ ਗਤ ਰਾਮ ਹਮਾਰੀ।
ਇਹ ਰਾਮ ਰੂਪ ਸਤਿਗੁਰੂ, ਮੈਂ ਨਹੀਂ ਜਾਣਦਾ ਕਿ ਕੀ ਗਤੀ ਸਾਡੀ ਹਾਲਤ ਹੋਵੇਗੀ, ਤੇਰੀ ਹੇ ਸੁਖ ਗਤੀ ਚੰਗੀ ਹੋਵੇਗੀ, ਰਾਮ ਦਾ ਰੂਪ ਤੂੰ ਹੋ ਜਾਏਗਾ।
ਹਰ ਭਜ ਮਨ ਮੇਰੇ ਤਰ ਭਉ ਜਲ ਤੂੰ ਤਾਰੀ।
ਹੇ ਮੇਰੇ ਪਿਆਰੇ ਮਨੋ, ਹਰੀ ਦਾ ਭਜਨ ਕਰ ਮਨ ਪਿਆਰੇ ਗੁਰਸਿੱਖ, ਤਰ ਜਾਏਗਾ ਸੰਸਾਰ ਸਮੁੰਦਰ ਤੋਂ ਤੂੰ ਤਾਰੀ ਮਾਰ ਕਰਕੇ, ਬ੍ਰਹਮ ਗਿਆਨ ਦੀ ਵਿਵੇਕ ਦੀ ਤਾਰੀ ਮਾਰ ਕੇ, ਨਾਮ ਰੂਪੀ ਭਗਤੀ ਰੂਪ ਤਾਰੀ ਬੇੜੀ ਕਰਕੇ ਤਰ ਜਾਏਗਾ ਸੰਸਾਰ ਸਮੁੰਦਰ ਤੋਂ, ਹਰੀ ਦਾ ਭਜਨ ਕਰ, ਆਪ ਤਰ ਜਾਏਗਾ, ਹੋਰ ਤਾਰਨਾ ਕਰੇਗਾ ਜਹਾਜ਼ ਦੀ ਨਿਆਈ।
ਰਹਾਉ। ਰਹਾਉ ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ।
ਸੰਨਿਆਸੀ ਆਪਣੇ ਆਪ ਨੂੰ ਜਿਹੜੇ ਕਹਾਉਂਦੇ ਹਨ, ਦੱਤਾਤਰੇय ਦੇ ਮਤ ਦੇ ਆਸਰੇ ਰਹਿਣ ਵਾਲੇ ਗਿਰੀ ਪੁਰੀ ਆਦਿਕ 10 ਨਾਮ ਹੈ, ਉਹਨਾਂ ਦਾ ਇਹ ਸੁਭਾਅ ਹੈ, ਸਰੀਰ ਨੂੰ ਸੁਆਹ ਮਲਦੇ ਹੈ ਅਤੇ ਦੇਹ ਨੂੰ ਸਵਾਰ ਕਰਕੇ ਇਸ ਪ੍ਰਕਾਰ ਸੁਆਹ ਦੇ ਨਾਲ ਮਲ ਕੇ ਸਵਾਰ ਕੇ ਦੇਹ ਦੇ ਉੱਤੇ ਚੰਗੀ ਤਰ੍ਹਾਂ ਸਾਰੀ ਖਾਕ ਮਲ ਲੈਂਦੇ ਹਨ।
ਪਰ ਤ੍ਰੈ ਤਿਆਗ ਕਰੀ ਬ੍ਰਹਮਚਾਰੀ।
ਅਤੇ ਬ੍ਰਹਮਚਾਰੀ ਜਿਹੜੇ ਆ ਉਹ ਪਰ ਵਿਸ਼ੇਸ਼ ਕਰਕੇ ਇਸ ਦਾ ਤਿਆਗ ਕਰਕੇ ਬ੍ਰਹਮਚਾਰੀ ਕਹਾਉਂਦੇ ਆ। ਇੱਥੇ ਪਰਤਰਿਆ ਦਾ ਅਰਥ ਨਾ ਕਰਨਾ, ਪ੍ਰਿਆਵਾਂ ਵਾਲਿਆਂ ਨੇ ਲਿਖ ਦਿੱਤਾ ਹੈ ਅਤੇ ਪਰਾਈ ਇਸਤਰੀ ਨੂੰ ਤਿਆਗ ਕੇ ਬ੍ਰਹਮਚਾਰੀ ਕਰਦੇ ਆ। ਪਰਾਈ ਇਸਤਰੀ ਛੱਡਣੀ ਤਾਂ ਬਹੁਤ ਹੀ ਯੋਗ ਹੈ, ਇਹ ਤਾਂ ਲਾਇਕ ਹੈ ਨਾ। ਪਰਾਈ ਇਸਤਰੀ ਦਾ ਤਿਆਗ ਕਰਨਾ ਯੋਗ ਹੈ, ਜੋ ਪਰ ਇਸਤਰੀ ਨੂੰ ਤਿਆਗ ਦੇ ਚੰਗੇ ਹਨ। ਸੋ ਇੱਥੇ ਹਜ਼ੂਰ ਫਰਮਾਉਂਦੇ ਪਰ ਵਿਸ਼ੇਸ਼ ਕਰਕੇ ਆਪਣੀ ਇਸਤਰੀ ਛੱਡ ਕੇ ਬ੍ਰਹਮਚਾਰੀ ਆਪਣੇ ਆਪ ਨੂੰ ਤਿਆਗ ਕਹਾਉਂਦੇ ਹੈ। ਇੱਥੇ ਪਰ ਨਖੇਧ ਦਾ ਵਾਕ ਨਹੀਂ ਸਮਝਣਾ, ਪਰ ਵਿਸ਼ੇਸ਼ ਕਰਕੇ ਆਪਣੀ ਇਸਤਰੀ ਨੂੰ ਛੱਡ ਕੇ ਬ੍ਰਹਮਚਾਰੀ ਬ੍ਰਹਮਚਰਜ ਰੱਖਣ ਵਾਲੇ ਕਹਾਉਂਦੇ ਹੈ। ਕੋਈ ਧਨੀਆ ਆਦਿਕ ਪੀਂਦੇ ਹੈ, ਫੇਰ ਵੀ ਸੁਪਨ ਦੋਸ਼ ਆਦਿਕਾਂ ਦੇ ਨਾਲ ਮਰੇ ਰਹਿੰਦੇ ਹਨ।
ਮੈਂ ਮੂਰਖ ਹਰ ਆਸ ਤੁਮਾਰੀ।
ਹੇ ਹਰੀ, ਮੈਂ ਬੇਸਮਝ ਹਾਂ ਭਾਵੇਂ ਦੁਨੀਆ ਦੀ ਨਿਗਾਹ 'ਚ ਸ਼ਾਸਤਰ ਗਿਆਨ ਤੋਂ ਰਹਿਤ ਹਾਂ, ਮੈਂ ਤਾਂ ਹਰੀ ਅਕਾਲ ਪੁਰਖ ਆਪਦੀ ਆਸ ਕੀਤੀ ਹੈ, ਆਪਦੇ ਆਸਰੇ ਰਹਿੰਦਾ ਹਾਂ।
ਖੱਤਰੀ ਕਰਮ ਕਰੇ ਸੂਰਤਨ ਪਾਵੈ।
ਜਿਹੜੇ ਖੱਤਰੀ ਆਪਣੇ ਆਪ ਨੂੰ ਕਹਾਉਂਦੇ ਹੈ, ਉਹ ਕਰਮਾਂ ਦੇ ਤਾਂ ਹੀ ਕਰਦੇ ਹਨਗੇ। ਸੂਰਮਤਾਈ ਦੇ ਕਰਮਾਂ ਨੂੰ ਕਰਕੇ ਸੁਤਨਪੁਣੇ ਨੂੰ, ਸੂਰਮੇ ਪੁਣੇ ਨੂੰ ਪਾਉਂਦੇ ਹੈ। ਸੂਰਜ ਮੰਡਲ ਨੂੰ ਵੇਧ ਕੇ ਸਵਰਗ ਵਿੱਚ ਜਾ ਕੇ ਸਕਾਮੀ ਦਿਵ ਭੋਗਾਂ ਨੂੰ ਭੋਗਦੇ ਹਨ।
ਸੂਦ ਵੈਸ ਪਰ ਕਿਰਤ ਕਮਾਵੈ।
ਜਿਹੜੇ ਸ਼ੂਦਰ ਆਪਣੇ ਆਪ ਨੂੰ ਕਹਾਉਂਦੇ, ਉਹ ਪਰਾਈ ਕਿਰਤ ਕਰਦੇ ਹੈ, ਪਰਾਈ ਟਹਿਲ ਕਰਨੀ। ਜਿਵੇਂ ਬ੍ਰਾਹਮਣ ਲੋਕ ਅੱਜ ਕੱਲ੍ਹ ਰਸੋਈਏ ਹੋ ਕੇ ਗੁਜ਼ਾਰਾ ਕਰਦੇ ਆ, ਸੂਦ ਹੀ ਹੋਏ ਨੇ ਉਹ। ਸ਼ੂਦਰ ਪਰਾਈ ਕਿਰਤ ਕਰਨ ਵਾਲੇ ਸ਼ੂਦਰ ਹੁੰਦੇ ਹਨ। ਤੇ ਵੈਸ ਜਿਹੜੇ ਉਹ ਆਪਦੀ ਕਿਰਤ ਵਪਾਰ ਆਦਿਕਾਂ ਦੇ ਤਾਈਂ ਕਰਦੇ ਕਮਾਉਂਦੇ ਹਨ।
ਮੈਂ ਮੂਰਖ ਹਰ ਨਾਮ ਛਡਾਵੈ।
ਹੇ ਮਹਾਰਾਜ, ਅਸੀਂ ਨਾ ਸ਼ੂਦਰਾਂ 'ਚੋਂ ਆਪਣੇ ਆਪ ਨੂੰ ਮੰਨਦੇ ਹਾਂ, ਨਾ ਖੱਤਰੀਆਂ 'ਚੋਂ, ਨਾ ਬ੍ਰਾਹਮਣਾਂ ਵਿੱਚੋਂ। ਸਾਨੂੰ ਤਾਂ ਹਰੀ ਆਪ ਦਾ ਨਾਮ ਸ਼ਾਸਤਰ ਗਿਆਨ ਤੋਂ ਰਹਿਤ ਹਾਂ ਆਪਣੇ ਭਾਵੇਂ ਅਸੀਂ, ਸਾਨੂੰ ਇਹ ਨਿਸ਼ਚੈ ਕਿ ਤੇਰਾ ਨਾਮ ਹੀ ਸਾਨੂੰ ਛੁਡਾਵੇਗਾ, ਮੁਕਤ ਕਰੇਗਾ।
ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ।
ਇਹ ਸਾਰੀ ਸ੍ਰਿਸ਼ਟੀ ਮਹਾਰਾਜ ਸ਼ੂਦਰ ਬ੍ਰਾਹਮਣ ਅਤੇ ਸੰਨਿਆਸੀ ਆਦਿਕ ਬ੍ਰਹਮਚਾਰੀ ਆਦਿਕ ਸਾਰੀ ਤੇਰੀ ਸ੍ਰਿਸ਼ਟੀ ਹੈ। ਤੂੰ ਸਾਰਿਆਂ 'ਚ ਆਪ ਸਮਾ ਰਿਹਾ, ਵਿਆਪਕ ਹੋ ਰਿਹਾ ਹੈ।
ਗੁਰਮੁਖ ਨਾਨਕ ਦੇ ਵਡਿਆਈ।
ਗੁਰਮੁਖਾਂ ਦੇ ਤਾਂ ਹੀ ਗੁਰਾਂ ਦੁਆਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਜੀ ਕਹਿੰਦੇ ਆ, ਚੌਥੇ ਪਾਤਸ਼ਾਹ ਨਾਮ ਦੀ ਵਡਿਆਈ ਆਪ ਦਿੰਦੇ ਹੋ।
ਮੈਂ ਅੰਧਲੇ ਹਰ ਟੇਕ ਟਿਕਾਈ।
ਇਸ ਪ੍ਰਕਾਰ ਭਾਵੇਂ ਸਾਨੂੰ ਵਿਰਾਗ ਰੂਪ ਰੂਪੀ ਨੇਤਰਾਂ ਤੋਂ ਹੀਣੇ ਲੋਕ ਅੰਧਲਾ ਹੀ ਕਹਿੰਦੇ ਹਨ, ਪਰ ਅਸੀਂ ਆਪ ਦੀ ਹਰੀ ਟੇਕ ਓਟ ਟਿਕਾਣਾ ਕੀਤੀ, ਧਾਰਨ ਕੀਤੀ ਹੈ ਹਿਰਦੇ ਵਿੱਚ। ਇਹੋ ਹੀ ਸਾਰੇ ਤੋਂ ਸਿਰੋਮਣੀ ਹੈ।
ਗਉੜੀ ਗੁਆਰੇਰੀ ਮਹੱਲਾ ਚੌਥਾ।
ਆਪ ਛੱਡ ਸਦਾ ਰਹੇ ਤਰਨੇ ਗੁਰ ਨਗਰ ਨ ਜਾਣੈ ਕੋਈ।